ਤੇ ਆਸ-ਪਾਸ ਦੇ ਇਲਾਕਿਆਂ ਤੋਂ ਪੱਤਰਕਾਰ ਸਾਹਿਬਾਨ, ਤੁਹਾਨੂੰ ਸਾਰਿਆਂ ਨੂੰ ਅਸੀਂ ਆਪਣੇ ਸਾਰੇ ਸਾਥੀਆਂ ਵੱਲੋਂ ਜੀ ਆਇਆਂ ਆਖਦੇ ਹਾਂ। ਸਾਡੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਅੱਜ ਇਸ ਵਿਸ਼ੇਸ਼ ਤੇ ਬੜੀ ਅਹਿਮ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਹੋਈ ਆ। ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਨਾਲ ਵਾਰਤਾ ਆ, ਇਹ ਜੋ ਪਿਛਲੇ 3 ਸਾਲ ਦਾ ਪੰਜਾਬ ਸਰਕਾਰ ਦਾ ਲੇਖਾ ਜੋਖਾ ਹੈ, ਉਹਦੇ ਬਾਰੇ ਗੱਲ ਕਰਾਂਗੇ ਤੇ ਜੋ ਆਪਣੇ ਇਲਾਕੇ ਵਿੱਚ ਜਿਵੇਂ ਦੇ ਹਾਲਾਤ ਨੇ, ਜਿਹੜੇ ਇੱਥੇ ਦੇ ਐਮਐਲਏ ਨੇ, ਨੁਮਾਇੰਦੇ ਨੇ ਪੰਜਾਬ ਸਰਕਾਰ ਦੇ, ਉਹ ਕਿਸ ਤਰੀਕੇ ਨਾਲ ਲੋਕਾਂ ਵਿੱਚ ਵਿਚਰ ਰਹੇ ਨੇ, ਕਿਸ ਭਾਵਨਾ ਨਾਲ ਉਹ ਸਰਕਾਰ ਦਾ ਪੱਖ ਰੱਖ ਰਹੇ ਨੇ ਤੇ ਲੋਕ ਉਹਨੂੰ ਕਿਸ ਤਰੀਕੇ ਨਾਲ ਲੈ ਰਹੇ ਹਨ, ਉਹ ਸਾਰੀ ਗੱਲ ਅਸੀਂ ਜੋ ਸਮਝਦੇ ਹਾਂ, ਲੋਕ ਰਾਏ ਦੇ ਮੁਤਾਬਕ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਪਹਿਲਾਂ ਤਾਂ ਕ੍ਰਾਂਤੀ ਦੀ ਗੱਲ ਬੜੀ ਚੱਲ ਰਹੀ ਆ। ਕ੍ਰਾਂਤੀ ਬਹੁਤ ਮਹਾਨ ਲਫ਼ਜ਼ ਹੈ ਇੱਕ, ਰੈਵੋਲੂਸ਼ਨ ਆਪਾਂ ਕਹਿੰਦੇ ਉਹਨੂੰ, ਇਨਕਲਾਬ ਵੀ ਕਹਿ ਦਿੰਦੇ ਆ। ਉਹਦੇ ਨਾਲ ਇਹ ਹੁੰਦਾ ਕਿ ਬਹੁਤ ਵੱਡਾ ਬਦਲਾਅ ਆਉਂਦਾ ਆ ਕ੍ਰਾਂਤੀ ਨਾਲ, ਜਿਹਨੂੰ ਕਹਿੰਦੇ ਸੀ ਚੇਂਜ ਆਉਂਦੀ ਆ। ਜੇ ਕਹਿ ਲਓ ਵੀ ਪਲਟਾ ਵੱਜ ਜਾਂਦਾ ਜੇ ਕ੍ਰਾਂਤੀ ਆਵੇ ਨਾ ਜੀ, ਜਿਵੇਂ ਕ੍ਰਾਂਤੀ ਆਉਂਦੀ, ਰਾਜ ਪਲਟਾ ਵੱਜ ਜਾਂਦਾ ਆ। ਇਹ ਇੱਕ ਇਹਨਾਂ ਨੇ ਸਿੱਖਿਆ ਕ੍ਰਾਂਤੀ ਸ਼ੁਰੂ ਕੀਤੀ ਆ, ਜਿਹੜੀ ਆ ਕਈ ਹਫ਼ਤਿਆਂ ਤੋਂ ਚੱਲ ਰਹੀ ਸਾਰੇ ਪੰਜਾਬ ਵਿੱਚ ਤੇ ਆਪਣੇ ਇਲਾਕੇ ਵਿੱਚ ਵੀ। ਪਹਿਲਾਂ ਤਾਂ ਵੈਸੇ ਹੀ ਸਾਨੂੰ ਇਸ ਗੱਲ ਦਾ ਬੜੀ ਹੈਰਾਨੀ ਆ ਤੇ ਮਨ ਦੇ ਵਿੱਚ ਇੱਕ ਅਫਸੋਸ ਵੀ ਆਉਂਦਾ ਕਿ ਪੰਜਾਬ ਬਹੁਤ ਮਹਾਨ ਸੂਬਾ ਆ, ਪੰਜਾਬੀਆਂ ਦੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਆ ਤੇ ਇਹ ਜਿਹੜੀ ਸਰਕਾਰ ਆ ਤੇ ਉਹਦੇ ਨੁਮਾਇੰਦੇ ਆ, ਉਹਨਾਂ ਨੇ ਸਾਰੇ ਹੀ ਪੱਖਾਂ ਤੋਂ ਇੰਨਾ ਜਿਹੜਾ ਕੰਮ ਨੀਵੇਂ ਪੱਧਰ ਤੇ ਲਿਆਂਦਾ ਆ ਕਿ ਉਹਨਾਂ ਨੂੰ ਛੋਟੇ-ਛੋਟੇ ਕੰਮਾਂ ਵਾਸਤੇ ਵੀ ਕ੍ਰਾਂਤੀ ਵਰਗਾ ਲਫ਼ਜ਼ ਵਰਤਣਾ ਪੈ ਰਿਹਾ। ਹੁਣ ਸਿੱਖਿਆ ਕ੍ਰਾਂਤੀ ਦੀ ਗੱਲ ਜੇ ਕਰੀਏ, ਅਗਰ ਤਾਂ ਕੋਈ ਬਹੁਤ ਵੱਡੇ ਪੱਧਰ ਤੇ ਕੋਈ ਨਵੇਂ ਸਕੂਲ ਉਸਾਰੇ ਜਾਂਦੇ, ਨਵੇਂ ਟੈਕਨੀਕਲ ਇੰਸਟੀਚਿਊਟ ਬਣਾਏ ਜਾਂਦੇ, ਨਵੇਂ ਕੋਈ ਜਿਹੜੇ ਨਰਸਿੰਗ ਦੇ ਜਾਂ ਮੈਡੀਕਲ ਦੇ ਇੰਸਟੀਚਿਊਟ ਬਣਾਏ ਜਾਂਦੇ, ਜਾਂ ਜਿਹੜੇ ਕਿੱਤਾ ਮੁਖੀ ਆਪਣੇ ਸੰਸਥਾਵਾਂ ਨੂੰ ਸਥਾਪਿਤ ਕੀਤਾ ਜਾਂਦਾ, ਕਿੱਤਾ ਮੁਖੀ ਮਤਲਬ ਕਰੀਅਰ ਓਰੀਐਂਟਡ ਕੋਈ ਆਪਣੇ ਇੰਸਟੀਟਿਊਸ਼ਨ ਬਣਦੇ, ਜਿਨ੍ਹਾਂ ਦਾ ਆਪਣੇ ਬੱਚਿਆਂ ਨੂੰ ਫਾਇਦਾ ਹੁੰਦਾ, ਉਹਨਾਂ ਨੂੰ ਰੁਜ਼ਗਾਰ ਮਿਲਦਾ, ਇੱਥੇ ਮਿਲਦਾ, ਬਾਹਰ ਮਿਲਦਾ, ਆਪਣੇ ਪਰਿਵਾਰਾਂ ਦੀ ਜਿਹੜੀ ਹੈਗੀ ਆ ਉਹਦੀ ਪ੍ਰੋਗਰੈਸ ਵਿੱਚ ਉਹ ਹਿੱਸਾ ਪਾਉਂਦੇ, ਤਰੱਕੀ ਹੁੰਦੀ ਆਪਣੇ ਸਾਰੇ ਸਮਾਜ ਦੀ, ਫਿਰ ਉਹਨੂੰ ਆਪਾਂ ਕਹਿ ਸਕਦੇ ਵੀ ਹਾਂ, ਇੱਕ ਤਰ੍ਹਾਂ ਦੀ ਕ੍ਰਾਂਤੀ ਆਈ ਆ। ਹੁਣ ਜੇ ਤੁਸੀਂ ਇੱਕ ਪਿੰਡ ਦੇ ਸਕੂਲ ਜਾਓ ਤੇ ਤੁਸੀਂ ਗ੍ਰਾਂਟ ਆਈ ਆ 28,000, ਤੇ ਉਹ ਵੀ ਚਲੋ ਕੁਝ ਹਿੱਸਾ ਹੈਗਾ ਸਰਬ ਸਿੱਖਿਆ ਅਭਿਆਨ ਦਾ, ਕੇਂਦਰ ਸਰਕਾਰ ਦਾ, ਕੁਝ ਪੰਜਾਬ ਸਰਕਾਰ ਵੀ ਪਾਉਂਦੀ ਆ, ਨੋ ਡਾਊਟ ਅਬਾਊਟ that. ਤੇ ਉਸ 28,000 ਦੀ ਗ੍ਰਾਂਟ ਵਿੱਚ ਜਦੋਂ ਖਰਚਾ ਕਰਦੇ ਆ ਤੁਸੀਂ, ਉਹ ਮੇਰਾ ਖਿਆਲ 20-25 ਹਜ਼ਾਰ ਦਾ ਖਰਚਾ ਕਰ ਦਿੰਦੇ ਹੋ। ਜੇ 50,000 ਦੀ ਗ੍ਰਾਂਟ ਆਈ ਆ, ਤੁਸੀਂ 30,000 ਦਾ ਖਰਚਾ ਕਰ ਦਿੰਦੇ ਹੋ। ਤੇ ਮਤਲਬ ਕਹਿਣ ਤੋਂ ਭਾਵ ਕਿਤੇ ਅੱਧਿਓਂ ਜ਼ਿਆਦਾ ਖਰਚਾ ਹੋ ਰਿਹਾ ਤੁਹਾਡੇ ਇਹਨਾਂ ਫੰਕਸ਼ਨਾਂ ਤੇ, ਕਿਤੇ ਤੁਸੀਂ ਇੱਕ 1/3 ਖਰਚਾ ਕਰ ਰਹੇ ਹੋ। ਤੇ ਪੈਸੇ ਤਾਂ ਇਹ ਰੂਟੀਨ ਚ ਆਉਂਦੇ ਹੀ ਆ, ਚਾਹੇ ਉਹ ਆਪਣੇ ਪਾਣੀ ਵਾਸਤੇ ਆਉਣ, ਸਾਫ਼ ਸੁਥਰੇ ਪਾਣੀ ਬੱਚਿਆਂ ਨੂੰ ਚਾਹੀਦੇ ਆ, ਫਿਲਟਰ ਲਾਏ ਜਾਣ, ਚਾਹੇ ਆਪਣੇ ਟਾਇਲਟਸ ਵਧੀਆ ਬਣਨ ਜਾਂ ਰਸੋਈਆਂ ਵਧੀਆ ਆਪਣੇ ਉਹਨਾਂ ਦਾ ਨਿਰਮਾਣ ਕੀਤਾ ਜਾਵੇ, ਜਿਹੜੀ ਮਿਡ ਡੇ ਮੀਲ ਆ ਜਾਂ ਮਿਡ ਡੇ ਮੀਲ ਵਾਸਤੇ ਕੋਈ ਹੋਰ ਸਾਧਨ ਚਾਹੀਦੇ ਆ ਉਹਨੂੰ, ਉਹਦੇ ਵਾਸਤੇ ਉਹ ਗ੍ਰਾਂਟ ਵਰਤੀ ਜਾ ਸਕਦੀ ਆ। ਪਰ ਇਹ ਤਾਂ ਮਜ਼ਾਕ ਬਣਾ ਲਿਆ ਸਿੱਖਿਆ ਕ੍ਰਾਂਤੀ ਦਾ। ਅਸੀਂ ਪੁੱਛਣਾ ਚਾਹੁੰਦੇ ਆ ਇੱਥੇ ਦੀ ਜਿਹੜੀ ਬੀਬਾ ਜੀ ਐਮਐਲਏ ਆ ਕਿ ਇੱਕ ਨੂਰ ਮਹਿਲ ਦਾ ਸਕੂਲ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀਗੀ, ਚਲੋ ਸਾਡਾ ਫਰਜ਼ ਬਣਦਾ ਸੀ ਕਰਕੇ ਸਕੂਲ ਇੱਕ ਉੱਥੇ ਸਰਾਂ ਵਿੱਚ ਚੱਲਦਾ ਸੀ ਤੇ ਉਹ ਸਕੂਲ ਬੰਦ ਹੋ ਗਿਆ ਤੇ ਦੋ ਬੱਚੇ ਆ ਆਪਣੇ ਜਿਹੜੇ ਸੀਗੇ ਦੋ ਸਕੂਲਾਂ ਦੇ ਬੱਚੇ, ਉਹਨਾਂ ਨੂੰ ਇੱਕ ਸਕੂਲ ਵਿੱਚ ਇਕੱਠਿਆਂ ਨੂੰ ਆਪਣੇ ਪੜ੍ਹਨ ਵਾਸਤੇ ਭੇਜ ਦਿੱਤਾ ਗਿਆ। ਤੁਸੀਂ ਦੇਖੋ, ਜੇ ਕਿਤੇ 40 ਬੱਚੇ ਹੋਣ ਤੇ 80 ਬੱਚੇ ਹੋ ਜਾਣ ਕਲਾਸ ਵਿੱਚ, ਡਬਲ ਸਟਰੈਂਥ ਹੋ ਜਾਵੇ ਤੇ ਬੱਚੇ ਕਿਵੇਂ ਪੜ੍ਹ ਸਕਦੇ ਆ? ਸੋ ਉੱਥੇ ਲੋੜ ਸੀ ਨਵੇਂ ਸਕੂਲ ਦੀ, ਜਿਹੜਾ ਸਕੂਲ ਉੱਥੇ ਦੀ ਨੂਰ ਮਹਿਲ ਦੀ ਸਰਾਂ ਵਿੱਚ ਚੱਲਦਾ ਸੀ ਤੇ ਜਿਹੜਾ ਹੈਗਾ ਆ ਪੁਰਾਤਨ ਵਿਭਾਗ ਉਹਨਾਂ ਨੇ ਬੰਦ ਕਰਵਾਤਾ। ਅਸੀਂ ਬਣਾਇਆ ਉੱਥੇ ਜਿੱਥੇ ਆਪਣੇ ਦੁਸਹਿਰਾ ਗਰਾਊਂਡ ਆ ਨੂਰ ਮਹਿਲ ਵਿੱਚ, ਉੱਥੇ ਜਗ੍ਹਾ ਲੱਭੀ, ਉੱਥੇ ਆਲਰੇਡੀ ਇੱਕ ਪ੍ਰਾਇਮਰੀ ਸਕੂਲ ਚੱਲਦਾ ਸੀ ਪਹਿਲਾਂ, ਉਹ ਵੀ ਆਪਣੀ ਅਕਾਲੀ ਦਲ ਵੇਲੇ ਬਣਿਆ ਸੀਗਾ। ਉਹਦੀ ਬਿਲਡਿੰਗ ਸਟਾਰਟ ਹੋ ਗਈ, ਦੂਜੀ ਮੰਜ਼ਿਲ ਤੱਕ ਚਲਾ ਗਿਆ ਸਕੂਲ। ਤੇ ਫਿਰ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਆ, ਹੈਰਾਨੀ ਆ ਕਿ ਨਾ ਤਾਂ ਕਾਂਗਰਸ ਗਵਰਨਮੈਂਟ ਨੇ ਉਹ ਸਕੂਲ ਕੰਪਲੀਟ ਕੀਤਾ, ਕਾਂਗਰਸ ਦੇ 5 ਸਾਲ ਨਿਕਲ ਗਏ ਤੇ ਆਹ 3 ਸਾਲ ਇਹਨਾਂ ਦੇ ਨਿਕਲ ਗਏ। ਹਾਂ, ਜੇ ਨੂਰ ਮਹਿਲ ਦਾ ਸਕੂਲ ਅੱਜ ਮੁਕੰਮਲ ਹੋ ਜਾਂਦਾ, ਉੱਥੇ ਤੁਹਾਡੇ ਆਪਣੇ ਪੱਤਰਕਾਰ ਭਾਈਚਾਰੇ ਦੇ ਆਪਣੇ ਜਿਹੜੇ ਵਿਚਾਰੇ ਬਹੁਤ ਸਤਿਕਾਰਯੋਗ ਆਪਣੇ ਵੀਰ ਨੇ, ਉਹ ਧਰਨੇ ਤੇ ਬੈਠੇ ਰਹੇ, ਕਈ ਮਹੀਨੇ ਬੈਠੇ ਰਹੇ ਉੱਥੇ ਧਰਨੇ ਤੇ। ਜੇ ਉਹ ਸਕੂਲ ਕੰਪਲੀਟ ਹੁੰਦਾ ਤੇ ਕਹਿ ਸਕਦੇ ਸੀ ਕਿ ਸਿੱਖਿਆ ਕ੍ਰਾਂਤੀ ਵਿੱਚ ਉਹਨਾਂ ਨੇ ਇੱਕ ਕਦਮ ਅੱਗੇ ਪੱਟਿਆ ਆ।
ਸੋ ਨਾ ਤਾਂ ਕਿਤੇ ਸਾਇੰਸ ਬਲਾਕ, ਨਾ ਕਿਤੇ ਕੰਪਿਊਟਰ ਲੈਬਸ, ਨਾ ਕੋਈ ਹੋਰ ਆਪਣੇ ਇਹਨਾਂ ਤੋਂ ਜਿਹੜਾ ਹੈਗਾ ਬੁਨਿਆਦੀ ਢਾਂਚੇ ਵਿੱਚ ਕੋਈ ਸੁਧਾਰ ਲਿਆ ਇਹਨਾਂ ਨੇ ਲਿਆਂਦਾ। ਪੁਰਾਣੇ ਸਕੂਲ ਬਣੇ, ਪੁਰਾਣੀਆਂ ਬਿਲਡਿੰਗਾਂ ਬਣੀਆਂ, ਚਾਹੇ ਤਹਿਸੀਲ ਸਕੂਲ ਨਕੋਦਰ ਦੀ ਗੱਲ ਕਰ ਲਓ, ਜਿਹੜਾ ਆਪਣਾ ਹੈਗਾ ਆ ਯੂਨੀਵਰਸਿਟੀ ਕਾਲਜ ਉਹਦੀ ਗੱਲ ਕਰ ਲਓ। ਯੂਨੀਵਰਸਿਟੀ ਕਾਲਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣਿਆ। ਨਕੋਦਰ ਦੀ 25-30 ਸਾਲ ਪੁਰਾਣੀ ਮੰਗ ਸੀਗੀ, ਉਹਨੂੰ ਕਹਿ ਸਕਦੇ ਇੱਕ ਵੱਡਾ ਮੀਲ ਪੱਥਰ ਸੀਗਾ। ਠੀਕ ਹੈ, ਕ੍ਰਾਂਤੀ ਨਹੀਂ ਕਹਿੰਦੇ ਅਸੀਂ, ਕ੍ਰਾਂਤੀ ਤਾਂ ਬਹੁਤ ਵੱਡਾ ਆਪਣੇ ਲਫ਼ਜ਼ ਆ, ਪਰ ਇੱਕ ਸਟੈਪ ਅੱਗੇ ਵਧੇ ਸੀਗੇ ਤੇ ਕਾਲਜ ਬਣ ਗਿਆ। ਚਲੋ ਬੱਚੇ ਪੜ੍ਹਦੇ ਆ, ਆਪਣੇ ਜਿਹੜੀ ਸਿੱਖਿਆ ਚੰਗੇ ਮਿਆਰ ਦੀ ਆ ਤੇ ਉਹਨਾਂ ਨੂੰ ਸਸਤੀ ਆਪਣੇ ਸਿੱਖਿਆ ਉਪਲਬਧ ਹੁੰਦੀ ਆ ਆਪਣੇ ਇਲਾਕੇ ਦੇ ਸਾਰੇ ਬੱਚਿਆਂ ਨੂੰ। ਸੋ ਪੈਖਾਨਿਆਂ ਦੀ ਮੁਰੰਮਤ ਕਰਨਾ, ਪੁਰਾਣੀਆਂ ਦੀਵਾਰਾਂ ਨੂੰ ਰਿਪੇਅਰ ਕਰਨਾ ਜਾਂ ਆਪਣੇ ਕੋਈ ਕਿਸੇ ਨੂੰ ਕਲੀ ਕਰਨਾ, ਕਿਸੇ ਕਮਰੇ ਨੂੰ ਰੰਗ ਰੋਗਨ ਕਰ ਦਿਓ ਤੇ ਕਿਸੇ ਸਕੂਲ ਦੀ ਸਫਾਈ ਕਰ ਦਿਓ ਤਾਂ ਕਹਿ ਦਿਓ ਇਹ ਕ੍ਰਾਂਤੀ ਆ। ਇਹ ਤਾਂ ਬਹੁਤ ਇਹਨਾਂ ਨੇ ਬੜਾ ਇੱਕ ਤਰ੍ਹਾਂ ਦਾ ਮਜ਼ਾਕ ਬਣਾਇਆ ਆਪਣੇ ਸਿੱਖਿਆ ਵਿਭਾਗ ਦਾ। ਦੇਖੋ, ਦੋ ਤਿੰਨ ਵਿਭਾਗ ਹੁੰਦੇ ਆ ਬਹੁਤ ਅਹਿਮ ਸਰਕਾਰ ਦੇ, ਉਹ 'ਚ ਇੱਕ ਸਿੱਖਿਆ ਹੁੰਦਾ ਆ, ਇੱਕ ਹੁੰਦੀ ਹੈਲਥ, ਦੂਜਾ ਹੁੰਦਾ ਸਮਾਜ ਭਲਾਈ, ਗਰੀਬਾਂ ਦੀ ਭਲਾਈ ਜਿਹੜੀ ਕਰਨੀ ਆ, ਤੇ ਤੀਜਾ ਹੁੰਦਾ ਜਿਹੜਾ ਡਿਵੈਲਪਮੈਂਟ ਦਾ ਪੱਖ ਆ, ਉਹ 'ਚ ਕਿਸਾਨੀ ਵੀ ਆ ਜਾਂਦੀ ਉਹ 'ਚ ਡਿਵੈਲਪਮੈਂਟ ਦੇ ਪੱਖ ਵਿੱਚ। ਦੱਸੋ, ਕਿਸੇ ਵੀ ਇਹਨਾਂ ਖੇਤਰਾਂ 'ਚ ਕੋਈ ਤੁਹਾਨੂੰ ਕੋਈ ਫਰਕ ਨਜ਼ਰ ਆ ਰਿਹਾ? ਤੇ ਹੁਣ ਅਸੀਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਇਹਨਾਂ ਨੇ ਬਹੁਤ ਵੱਡਾ ਨਾ ਬਣਾਇਆ ਆ ਹਊਆ, ਉਹ ਅਸੀਂ ਲੋਕਾਂ ਦੇ ਸਾਹਮਣੇ ਆਪਣੇ ਪੇਸ਼ ਕਰਨਾ ਚਾਹੁੰਦੇ ਆ ਕਿ ਇਹ ਤਾਂ ਸਿਰਫ ਨੀਂਹ ਪੱਥਰ ਦੀ ਕ੍ਰਾਂਤੀ ਕਹਿ ਲਓ, ਨੀਂਹ ਪੱਥਰ ਜਾਂ ਪੋਸਟਰ ਕ੍ਰਾਂਤੀ ਆ। ਜਿੱਥੇ ਮਰਜ਼ੀ ਜਾਓ ਫਲੈਕਸ ਬੋਰਡ ਲਾ ਦਿਓ, ਜਿੱਥੇ ਮਰਜ਼ੀ ਜਾਓ ਪੋਸਟਰ ਲਾ ਦਿਓ ਤੇ ਸਕੂਲਾਂ ਜਾ ਕੇ ਕੰਧਾਂ ਤੇ ਪੱਥਰ ਲਾ ਦਿਓ। ਸਿਰਫ ਕਿਸ ਲਈ? ਕਿ ਆਪਣੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ, ਮੰਤਰੀ ਦਾ ਤੇ ਐਮਐਲਏ ਦਾ ਨਾਂ ਆਉਣਾ ਚਾਹੀਦਾ ਆ। ਅਗਰ ਤੁਸੀਂ ਕੋਈ ਪੱਥਰ ਲਾਉਣੇ ਆ, ਜੇ ਜੋ ਸਾਡੀ ਸੋਚ ਆ, ਮਤਲਬ ਇਹ ਨਹੀਂ ਅਸੀਂ ਕਹਿੰਦੇ ਕਿ ਪੱਥਰ ਨਹੀਂ ਲੱਗਣੇ ਚਾਹੀਦੇ, ਕੋਈ ਪ੍ਰੋਜੈਕਟ ਹੋਵੇ ਵੱਡਾ, 10 ਲੱਖ ਹੋਣ, 15-20 ਲੱਖ ਹੋਣ, 50 ਲੱਖ ਹੋਵੇ, ਉਹਦਾ ਪੱਥਰ ਲਾਓ, ਉਹਦਾ ਉਦਘਾਟਨ ਕਰੋ ਤੇ ਉਹ ਤਾਂ ਤੁਹਾਨੂੰ ਸ਼ੋਭਾ ਵੀ ਦਿੰਦਾ ਆ। ਜੇ ਤੁਸੀਂ 20-20 ਹਜ਼ਾਰ ਦੇ, 25-25 ਹਜ਼ਾਰ, 30-30 ਹਜ਼ਾਰ ਦੇ ਪੱਥਰ ਲਾਉਂਦੇ ਹੋ, ਇਹ ਤਾਂ ਅਸੀਂ ਆਪਣੇ ਵੇਲੇ ਵੀ ਬੜੇ ਕੰਮ ਕਰਾਏ ਆ, ਪਰ ਕਦੇ ਅਸੀਂ ਧਿਆਨ ਵੀ ਨਹੀਂ ਕੀਤਾ ਸੀਗਾ ਵੀ ਇੰਨੇ ਹਜ਼ਾਰ ਰੁਪਈਆ ਕਿੱਥੇ ਲੱਗ ਗਿਆ, ਕਿਹਨੂੰ ਦੇ ਦਿੱਤਾ। ਤੇ ਲੇਕਿਨ ਇਹ ਤਾਂ ਸਿਰਫ ਪੋਸਟਰ ਕ੍ਰਾਂਤੀ ਆ ਸਿੱਖਿਆ ਦੇ ਖੇਤਰ ਵਿੱਚ, ਜਾਂ ਨੀਂਹ ਪੱਥਰ ਕ੍ਰਾਂਤੀ ਆ ਸਿੱਖਿਆ ਦੇ ਖੇਤਰ ਵਿੱਚ, ਕ੍ਰਾਂਤੀ ਬਿਲਕੁਲ ਨਹੀਂ ਆਈ। ਦੱਸੋ ਤੁਸੀਂ ਕਿੰਨੇ ਆਈਏਐਸ, ਕਿੰਨੇ ਪੀਸੀਐਸ, ਕਿੰਨੇ ਆਈਪੀਐਸ, ਕਿੰਨੇ ਆਪਣੇ ਪੰਜਾਬ ਦੇ ਬੱਚੇ ਫੌਜਾਂ ਵਿੱਚ ਗਏ ਨੇ? ਕਿਹੜਾ ਤੁਸੀਂ ਆਈਏਐਸ ਦਾ, ਆਈਪੀਐਸ ਦਾ, ਆਈਐਫਐਸ ਦਾ ਕਿਹੜਾ ਤੁਸੀਂ ਅਦਾਰਾ ਬਣਾਇਆ ਆ? ਕੋਈ ਤੁਸੀਂ ਕੋਸ਼ਿਸ਼ ਕੀਤੀ ਆ ਕਿ ਪੰਜਾਬ ਦੇ ਬੱਚਿਆਂ ਨੂੰ ਇਹਨਾਂ ਆਪਣੇ ਜਿਹੜੇ ਐਗਜ਼ਾਮੀਨੇਸ਼ਨਸ ਵਿੱਚ ਉਹ ਤਿਆਰੀ ਵਾਸਤੇ ਕੋਈ ਅਸੀਂ ਅਦਾਰੇ ਖੋਲ੍ਹੀਏ? ਜਿਵੇਂ ਅਸੀਂ ਕਹਿ ਸਕਦੇ ਹਾਂ ਕਿ ਸਾਹਿਬਜ਼ਾਦਾ ਅਜੀਤ ਸਿੰਘ ਉੱਥੇ ਇੰਸਟੀਚਿਊਟ ਬਣਾਇਆ ਮੋਹਾਲੀ 'ਚ, ਜਿੱਥੇ ਜਿਹੜੇ NDA ਦੀ ਤਿਆਰੀ ਕਰਵਾਈ ਜਾਂਦੀ ਆ, IMA ਦੀ ਤਿਆਰੀ ਕਰਵਾਈ ਜਾਂਦੀ ਆ, ਆਪਣੇ ਦੇਸ਼ ਦੀਆਂ ਫੌਜਾਂ ਵਿੱਚ ਬੱਚੇ ਜਾਂਦੇ ਪੰਜਾਬ ਦੇ। ਕਿਹਨੇ ਕੀਤਾ ਸੀ? ਅਕਾਲੀ ਦਲ ਤੇ BJP ਦੀ ਸਰਕਾਰ ਨੇ ਕੀਤਾ ਸੀ। ਹੁਣ ਵੀ ਚੱਲ ਰਿਹਾ। ਇਦਾਂ ਦੇ ਕੋਈ ਅਦਾਰੇ ਖੋਲ੍ਹੋ ਤਾਂ ਤੁਹਾਨੂੰ ਕਹੀਏ ਵੀ ਤੁਸੀਂ ਕ੍ਰਾਂਤੀ ਲਿਆਂਦੀ ਆ। ਅਗਲੀ ਗੱਲ ਜੇ ਕਹੀਏ ਤਾਂ ਕ੍ਰਾਂਤੀ ਕਾਹ 'ਚ ਆਈ ਆ ਜੀ? ਨੰਬਰ 1 ਆਈ ਆ ਰੇਤਾ ਕ੍ਰਾਂਤੀ। ਹੁਣ ਤੁਸੀਂ ਦੇਖੋ ਰੇਤਾ ਕ੍ਰਾਂਤੀ, ਤੁਸੀਂ ਸਾਰੇ ਸਿਆਣੇ ਹੋ, ਰੇਤਾ ਕੌਣ ਆਪਣੇ ਰਾਤ ਦਿਨ ਕੌਣ ਢੋ ਰਿਹਾ? ਕ੍ਰਾਂਤੀ ਹੁੰਦੀ ਨਾ, ਬਹੁਤ ਵੱਡੇ ਪੱਧਰ ਤੇ ਜਦੋਜਹਿਦ ਹੋ ਰਹੀ ਹੈ, ਬੜੇ ਵੱਡੇ ਪੱਧਰ ਤੇ ਸੰਘਰਸ਼ ਹੋ ਰਿਹਾ, ਤੇ ਇਹ ਰੇਤਾ ਦਾ ਸੰਘਰਸ਼ ਕੌਣ ਕਰ ਰਿਹਾ ਜੀ? ਇਹ ਕਿਹਦੇ ਟਿੱਪਰ ਚੱਲ ਰਹੇ ਨੇ ਉੱਥੇ? ਕੌਣ ਨਜਾਇਜ਼ ਮਾਈਨਿੰਗ ਕਰ ਰਿਹਾ? ਸਰਕਾਰ ਕਿਉਂ ਨਹੀਂ ਰੋਕਦੀ? ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਤਾ ਆ ਕਿ ਨਕੋਦਰ ਦੀ MLA ਸ਼ਰੇਆਮ ਇਹਦੇ ਟਿੱਪਰ ਚੱਲ ਰਹੇ ਆ, ਰੇਤਾ ਚੁਕਾਉਂਦੀ ਹੈ। ਤੇ ਇਹ ਹੋਰ ਕਿਸੇ ਦੇ ਜਿਹੜੇ ਲੋਕਲ ਵਿਚਾਰੇ ਪਿੰਡਾਂ ਦੇ ਲੋਕ ਨੇ, ਉਹਨਾਂ ਦੇ ਜਿਹੜੇ ਉੱਥੇ ਸਾਧਨ ਆ, ਚਾਹੇ ਟਰੈਕਟਰ ਟਰਾਲੀ ਆ, ਚਾਹੇ ਟਿੱਪਰ ਆ, ਚਾਹੇ ਉੱਥੇ ਢੰਗਾਰੇ ਦੀ ਗੱਲ ਕਰ ਲਓ ਜਾਂ ਬੁਰਜ ਦੀ ਗੱਲ ਕਰ ਲਓ, ਤਲਵਣ ਦੇ ਆਸ-ਪਾਸ ਜਿਹੜੇ ਪਿੰਡ ਆ, ਜਿਹੜੇ ਦਰਿਆ ਨਾਲ ਹੈਗੇ ਆ, ਜਾਂ ਇੱਧਰ ਅੱਗੇ ਚੱਲ ਜਾਓ, ਅਵਾਣਾ ਜਿਹੜੀ ਆਪਣੇ ਮਹਿਤਪੁਰ ਵਾਲੇ ਪਾਸੇ ਅਵਾਣਾ ਆ ਜਾਂ ਵੇਹਰਾ ਆ, ਜਿੱਥੇ ਵੀ ਆਪਣੇ ਖੱਡਾਂ ਚੱਲਦੀਆਂ ਆ, ਉੱਥੇ ਤਾਂ ਸਾਰੇ ਟਿੱਪਰ ਇਹਨਾਂ ਚੱਲਦੇ ਆ। ਇਹਨੂੰ ਕਹਿੰਦੇ ਆ ਮਾਈਨਿੰਗ ਦੀ ਕ੍ਰਾਂਤੀ। ਇਹ ਕ੍ਰਾਂਤੀ। ਅਗਲੀ ਕ੍ਰਾਂਤੀ ਆ ਜਾਓ, ਕਰਪਸ਼ਨ ਕ੍ਰਾਂਤੀ। ਉਹ ਕਰਪਸ਼ਨ ਕੌਣ ਕਰ ਰਿਹਾ ਦੱਸੋ ਜੀ? ਆਹ ਤਹਿਸੀਲ ਦਾ ਕੀ ਹਾਲ ਸੀ ਨਕੋਦਰ ਦਾ? ਕਿੰਨੇ ਪੈਸੇ ਤਹਿਸੀਲਦਾਰ ਟੁੱਕ ਕੇ ਲੈਂਦਾ ਸੀਗਾ। ਹਜੇ ਸਾਨੂੰ ਕੱਲ੍ਹ ਹੀ ਪਤਾ ਲੱਗਾ, ਇਹਨਾਂ ਦਾ ਕੋਈ ਬੰਦਾ ਉਹ ਤਹਿਸੀਲਦਾਰ ਕੋਲ ਗਿਆ, ਤਹਿਸੀਲਦਾਰ ਨੇ ਲੱਖ ਰੁਪਇਆ ਮੰਗਿਆ ਤੇ ਉਹ ਕਹਿੰਦਾ ਮੈਂ ਮੈਡਮ ਦਾ ਫੋਨ ਕਰਾ ਦਿੰਦਾ, ਤੇ ਉਹਨੇ ਫੋਨ ਕਰਾਇਆ, ਉਹ ਕਹਿੰਦਾ 2 ਲੱਖ ਲੱਗਣਾ ਹੁਣ। ਤੇ ਉਹ ਕਹਿੰਦਾ 2 ਲੱਖ ਕਿੱਦਾਂ? ਮੈਂ ਫੋਨ ਕਰਾਇਆ, ਕਹਿੰਦਾ ਫਿਰ ਤਾਂ ਅੱਧੇ ਉੱਧਰ ਜਾਣੇ, ਅੱਧੇ ਮੈਨੂੰ ਮਿਲਣੇ ਆ। ਇਹ ਤਾਂ ਮੈਨੂੰ ਕੱਲ੍ਹ ਹੀ ਪਤਾ ਲੱਗੀ ਗੱਲ। ਚਲੋ ਮੈਂ ਹੁਣ ਭੁੱਲ ਗਿਆ ਕਰਕੇ ਅਸੀਂ ਬਹੁਤਾ ਪੁੱਛਦੇ ਨਹੀਂ ਨਾ ਵੀ ਬਹੁਤੀ ਅਸੀਂ ਉਹ ਨਹੀਂ ਕਰਦੇ ਵੀ ਐਵੇਂ ਸੂਹ ਲਈ ਜਾਈਏ ਵੀ ਉਹਨੇ ਕੀ ਕਿਹਾ, ਉਹਨੇ ਕੀ ਕਿਹਾ। ਤੁਹਾਨੂੰ ਮੋਟੀ ਮੋਟੀ ਗੱਲ ਦੱਸਦੇ ਆ। ਬਾਕੀ ਤੁਸੀਂ ਨਕੋਦਰ 'ਚ ਰਹਿੰਦੇ, ਤੁਹਾਨੂੰ ਪਤਾ ਹੀ ਆ ਵੀ ਜਿਹੜੇ ਤਹਿਸੀਲਾਂ ਦਾ ਕੀ ਹਾਲ ਆ, ਕਿਵੇਂ ਆਪਣੇ ਉੱਥੋਂ ਪੈਸੇ ਇਕੱਠੇ ਕੀਤੇ ਜਾਂਦੇ ਆ। ਹਰ ਰਜਿਸਟਰੀ ਦਾ, ਹਰ ਕੰਮ ਦਾ ਮੁੱਲ ਪੈਂਦਾ। ਇੱਥੋਂ ਤੱਕ ਅਸੀਂ ਸੁਣਿਆ ਕਿ ਪਟਵਾਰੀਆਂ ਤੋਂ ਵੀ ਮਹੀਨਾ ਮੰਗਿਆ ਜਾ ਰਿਹਾ। ਅੱਗੇ ਜਾਓ, ਲੰਬੜਦਾਰੀਆਂ ਤੋਂ ਵੀ ਪੈਸੇ ਆਪਣੇ ਮੰਗੇ ਜਾ ਰਹੇ ਨੇ ਵੀ ਲੰਬੜਦਾਰੀ, ਜੇ ਲੰਬੜਦਾਰ ਬਣਨਾ ਤੇ ਪੈਸੇ ਲਿਆਓ। ਨਜਾਇਜ਼ ਜ਼ਮੀਨਾਂ, ਜਿੱਥੇ ਕੋਈ ਮਾੜਾ ਮੋਟਾ ਡਿਸਪਿਊਟ ਹੁੰਦਾ ਆ, ਉੱਥੇ MLA ਜਾਂ MLA ਦਾ ਜਿਹੜਾ ਉਹ ਹੈਗੇ ਆ ਦੋ ਚਾਰ ਇਹਦੇ ਆਪਣੇ ਨਾਲ ਦੇ ਚਹੇਤੇ, ਉਹ ਸਾਰੇ ਉਹਦੇ 'ਚ ਆਪਣਾ ਹਿੱਸਾ ਰੱਖਦੇ ਆ, ਉਹ 'ਚ ਸ਼ਾਮਲ ਹੁੰਦੇ ਆ ਤੇ ਉਹਦੇ ਵਿੱਚੋਂ ਵੀ ਆਪਣੀ ਜਿੰਨੀ ਕਮਾਈ ਕਰ ਸਕਦੇ ਆ, ਨਜਾਇਜ਼ 2 ਨੰਬਰ ਦੀ ਕਮਾਈ ਉਹ ਕਰਦੇ ਨੇ। ਇਹ ਹੈਗੀ ਆ ਜਿਹੜੀ ਰਿਸ਼ਵਤ ਕ੍ਰਾਂਤੀ। ਫਿਰ ਆ ਗਈ ਤੁਹਾਡੀ ਅਗਲੀ ਨਸ਼ਾ ਕ੍ਰਾਂਤੀ, ਉਹ ਵੀ ਸੁਣ ਲਓ, ਨਸ਼ਾ ਕ੍ਰਾਂਤੀ। ਹੁਣ 3 ਸਾਲ ਸਰਕਾਰ ਨੇ ਕੁਝ ਨਹੀਂ ਕੀਤਾ ਨਸ਼ੇ ਬਾਰੇ। ਇੰਨਾ ਨਸ਼ਾ ਵਿਕਿਆ, ਇੰਨਾ ਕ੍ਰਾਈਮ ਵਧਿਆ, ਕਿੰਨੀਆਂ ਲੁੱਟਾਂ ਖੋਹਾਂ ਹੋਈਆਂ, ਆਪਾਂ ਦੇਖਦੇ ਸੀਗੇ। ਹਾਂ, ਹੁਣ ਸਰਕਾਰ ਹਰਕਤ ਵਿੱਚ ਆਈ ਆ, ਕਹਿ ਸਕਦੇ ਆ। ਜੇ ਸਰਕਾਰ ਕਰ ਰਹੀ ਆ, ਅਸੀਂ ਉਹਦਾ ਉਹ ਮਤਲਬ ਉਹਨੂੰ ਨਹੀਂ, ਉਹ ਤੋਂ ਇਨਕਾਰ ਨਹੀਂ ਹੁੰਦੇ, ਉਹਦੇ ਉੱਤੋਂ ਅਸੀਂ ਆਪਣੇ ਪਾਸੇ ਨਹੀਂ ਹਟਾਂਗੇ। ਜੇ ਸਰਕਾਰ ਇਸ ਨਸ਼ੇ ਦੀ ਮੁਹਿੰਮ ਨੂੰ ਸਿਰੇ ਲਾਵੇ, ਜਿਹੜੇ ਵੱਡੇ ਸਮਗਲਰ ਆ, ਵੱਡੇ ਗੈਂਗਸ ਆ ਜਾਂ ਵੱਡੇ ਗੈਂਗਸਟਰ ਆ, ਉਹਨਾਂ ਨੂੰ ਫੜ ਕੇ ਤੇ ਉਹਨਾਂ ਤੇ ਕਾਨੂੰਨ ਦਾ ਸ਼ਿਕੰਜਾ ਕੱਸਿਆ ਜਾਵੇ, ਅੰਦਰ ਜਾਣ, ਨਸ਼ੇ ਦੀ ਸਪਲਾਈ ਲਾਈਨ, ਪਾਈਪ ਲਾਈਨ ਬੰਦ ਹੋਵੇ, ਤਾਂ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਵੀ ਨਸ਼ਾ ਪੰਜਾਬ 'ਚ ਘਟ ਗਿਆ ਜਾਂ ਨਸ਼ਾ ਪੰਜਾਬ 'ਚ ਖਤਮ ਹੋਣ ਦੇ ਕਿਨਾਰੇ ਆ ਗਿਆ। ਅਸੀਂ ਤਾਂ ਸੁੱਖਾਂ ਸੁੱਖਦੇ ਹਾਂ ਕਿ ਇੱਕ ਦਿਨ ਆਊਗਾ ਜਦੋਂ ਪੰਜਾਬ ਨਸ਼ਾ ਮੁਕਤ ਹੋਊਗਾ, ਜਦੋਂ ਸਾਰੇ ਪੰਜਾਬ 'ਚੋਂ ਨਸ਼ੇ ਦਾ ਨਾਮੋ ਨਿਸ਼ਾਨ ਮਿਟ ਜਾਊਗਾ। ਪਰ ਇਹ 3 ਸਾਲ ਆਪਣੇ ਇਹਨਾਂ ਨੂੰ ਨੀਂਦ ਆਈ ਰਹੀ, ਕੁੰਭਕਰਨ ਦੀ ਨੀਂਦ ਸੁੱਤੇ ਰਹੇ, ਤੇ ਜਦੋਂ ਦਿੱਲੀ ਹਾਰ ਗਏ, ਉਦੋਂ ਸਾਰੀ ਦਿੱਲੀ ਵਾਲੇ ਇੱਥੇ ਆ ਕੇ ਇਹਨੇ ਕਹਿੰਦੇ ਅਸੀਂ ਹੁਣ ਨਸ਼ਾ ਮੁਕਤ ਕਰਨਾ ਪੰਜਾਬ। ਠੀਕ ਆ, ਕਰੋ, ਲੇਕਿਨ ਜਿਹੜੇ ਵਿਚਾਰੇ ਪੀਂਦੇ ਆ ਜਾਂ ਜਿਹੜੇ ਕੀ ਕਹਿੰਦੇ ਆ ਆਪਣੇ ਉਹਦਾ ਇਸਤੇਮਾਲ ਕਰਦੇ ਆ, ਉਹਨਾਂ ਤੇ ਰਹਿਮ ਕਰਕੇ ਉਹਨਾਂ ਦਾ ਇਲਾਜ ਕਰਾਓ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਭਰਤੀ ਕਰਾਓ। ਅਸੀਂ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਸੀ ਨੂਰ ਮਹਿਲ ਸਿਵਲ ਹਸਪੀਟਲ ਵਿੱਚ, ਉੱਥੇ OPD ਥੋੜ੍ਹੀ ਬਹੁਤੀ ਹੁੰਦੀ ਹੋਊ, ਕੋਈ ਉੱਥੇ ਆਪਣੇ ਐਡਮਿਟ ਨਹੀਂ ਹੁੰਦਾ, ਨਾਲੇ ਫ੍ਰੀ ਇਲਾਜ ਸੀਗਾ। ਦੇਖੋ ਸਰਕਾਰ ਕਿੰਨਾ ਭਲੇ ਦੇ ਕੰਮ ਕਰ ਸਕਦੀ ਆ। ਇਹਨਾਂ ਨੇ ਕਿਹੜਾ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਦੱਸੋ ਜੀ? ਕੋਈ ਇੱਕ ਵੀ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ? ਹਾਂ, ਪ੍ਰਾਈਵੇਟ ਜਿਹੜੇ ਆਪਣੇ ਹੈਗੇ ਸੈਂਟਰ ਚੱਲਦੇ ਆ, ਉਹ ਪੈਸੇ ਆਪਣੇ ਮਨ ਮਰਜ਼ੀ ਦੇ ਪੈਸੇ ਲੈਂਦੇ ਆ ਉਹ, ਠੀਕ ਆ, ਕਈ ਲੁੱਟਦੇ ਆ, ਆਪਣਾ ਕੋਈ ਉਹਨਾਂ ਨੂੰ ਪਰਵਾਹ ਨਹੀਂ ਕਰਕੇ ਕੋਈ ਸਿਸਟਮ ਹੈ ਨਹੀਂਗਾ, ਉਹਨਾਂ ਤੇ ਲਾਗੂ ਨਹੀਂ ਹੋ ਸਕਦਾ। ਪਰ ਮਾਪੇ ਕੀ ਕਰਨ ਵਿਚਾਰੇ ਬੱਚਿਆਂ ਦੇ, ਉਹਨਾਂ ਨੂੰ ਜਾਣਾ ਹੀ ਪੈਂਦਾ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਨਸ਼ਾ ਛੁਡਾਊ ਕੇਂਦਰਾਂ 'ਚ ਭਰਤੀ ਕਰਾਉਣ ਵਾਸਤੇ। ਲੇਕਿਨ ਇਹ ਕੰਮ ਰੀਹੈਬ ਦਾ, ਇਹ ਕੰਮ ਕਿਹਦਾ ਆ? ਪੰਜਾਬ ਗਵਰਨਮੈਂਟ ਦਾ ਆ। ਉਹ 'ਚ ਸਰਕਾਰ ਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ, ਸਰਕਾਰ ਨੂੰ ਉਹਨਾਂ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਆ, ਉਹਨਾਂ ਬੱਚਿਆਂ ਨੂੰ ਇਸ ਸਾਈਕਲ 'ਚੋਂ, ਜਿਹੜਾ ਬੜਾ ਵਿਸ਼ੀਅਸ ਸਾਈਕਲ ਆ, ਬੜਾ ਖਤਰਨਾਕ ਇਹ ਆਪਣੇ ਹੈਗਾ ਆ ਸਿਲਸਿਲਾ, ਉਹਦੇ 'ਚੋਂ ਬੱਚਿਆਂ ਨੂੰ ਸਰਕਾਰ ਨੂੰ ਆਪਣੇ ਕੱਢਣਾ ਚਾਹੀਦਾ ਆ। ਇਹ ਸਰਕਾਰ ਦਾ ਫਰਜ਼ ਬਣਦਾ। ਅਗਰ ਸਰਕਾਰ ਕਾਮਯਾਬ ਹੋਊਗੀ, ਅਸੀਂ ਸਰਕਾਰ ਦੀ ਪਿੱਠ ਥਾਪੜਾਂਗੇ। ਤੇ ਜੇ ਇਹ ਵੀ ਡਰਾਮਾ ਹੋਇਆ, ਇਹ ਵੀ ਆਪਣੇ ਗੋਗਲੂਆਂ ਤੇ ਮਿੱਟੀ ਝਾੜਤੀ ਜਿਵੇਂ ਅੱਗੇ ਕੀਤਾ ਸੀਗਾ, ਫਿਰ ਕੋਈ ਫਾਇਦਾ ਨਹੀਂ ਹੋਣਾ। ਲੋਕ ਸਾਰਾ ਕੁਝ ਜਾਣਦੇ ਨੇ।
ਇਹ ਵੀ ਸਰ ਫਰਜ਼ੀ ਨਸ਼ਾ ਕੇਂਦਰ ਆ ਜੀ, ਇਹਨਾਂ ਦੇ ਉੱਤੇ ਰੇਡ ਹੋਈ ਆ ਬਹੁਤ ਵਾਰੀ।
ਪੋਲੀਟੀਕਲ ਲੀਡਰ ਤੇ ਪੁਲਿਸ ਅਫੀਸ਼ੀਅਲ ਜਿਹੜੇ ਇਨਵੋਲਵ ਨੇ, ਉਹਨਾਂ ਦੇ ਖਿਲਾਫ ਐਕਸ਼ਨ ਕਦੋਂ ਲੈਣਾ?
ਵਡਾਲਾ ਸਾਹਿਬ, ਇਹ ਵੀ ਫਰਜ਼ੀ ਨਸ਼ਾ ਕੇਂਦਰ ਨੇ ਜੀ, ਉਹਨਾਂ ਦੇ ਉੱਤੇ ਰੇਡ ਹੋਈ ਹੈ ਜੀ।
ਸਮਰਾਵਾਂ ਦੇ ਵਿੱਚ ਜਿਹੜਾ ਹੈਗਾ ਵੱਡੀ ਰੇਡ ਹੋਈ ਹੈਗੀ ਆ।
ਚਲੋ ਇਹ ਮੈਂ ਤੁਹਾਨੂੰ ਪਹਿਲਾਂ ਕਹਿ ਤਾ, ਲੁੱਟਦੇ ਆ ਜੀ ਉਹ। ਕਈ ਜਿਹੜੇ ਪ੍ਰਾਈਵੇਟ ਨਸ਼ਾ ਆਪਣੇ ਹੈਗੇ ਨਾ ਛੁਡਾਊ ਕੇਂਦਰ, ਉਹ ਬਹੁਤ ਪੈਸੇ ਚਾਰਜ ਕਰਦੇ, ਲੁੱਟਦੇ ਆ ਕਰਕੇ ਕੰਟਰੋਲ ਹੈ ਨਹੀਂ ਕੋਈ। ਜਿਹੜੇ ਗਲਤ ਆ, ਜਿਹੜੇ ਆਪਣੇ ਨਜਾਇਜ਼ ਤਰੀਕੇ ਨਾਲ ਕੰਮ ਕਰਦੇ ਜਾਂ ਜਿਹੜੇ ਲਾਇਸੈਂਸ ਜਿਹਨਾਂ ਕੋਲ ਹੈ ਨਹੀਂਗਾ, ਉਹ ਬੰਦ ਹੋਣੇ ਚਾਹੀਦੇ ਆ। ਕਿਉਂ ਸਰਕਾਰ ਉਹਨਾਂ ਨੂੰ ਆਪਣੇ ਖੋਲ੍ਹਣ ਦੀ ਆਗਿਆ ਦਿੰਦੀ ਆ? ਕਿਉਂ ਚੱਲ ਰਹੇ ਨੇ ਉਹ? ਤੇ ਜਿਹੜੇ ਆਪਣੇ ਪੋਲੀਟੀਕਲ ਲੀਡਰ ਜਾਂ ਜਿਹੜੇ ਪੁਲਿਸ ਵਾਲੇ ਇਸ ਨਸ਼ੇ ਦੇ ਆਪਣੇ ਸਾਈਕਲ ਵਿੱਚ, ਇੱਕ ਟ੍ਰਾਇੰਗਲ ਆ, ਇਹ ਤਿਕੋਣਾ ਆ, ਇੱਕ ਪਾਸੇ ਪੋਲੀਟੀਸ਼ੀਅਨ ਆ, ਇੱਕ ਪਾਸੇ ਸਮਗਲਰ ਆ, ਇੱਕ ਪਾਸੇ ਹੈਗਾ ਪੁਲਿਸ ਵਾਲੇ। ਇਹ ਟ੍ਰਾਇੰਗਲ ਆ, ਨੈਕਸਸ ਆ ਇਹ ਆਪਣੇ ਡਰੱਗ ਦਾ। ਤੇ ਇਹਨੂੰ ਨੈਕਸਸ ਨੂੰ ਤੋੜਨਾ ਕਿਹਨੇ ਆ? ਗਵਰਨਮੈਂਟ ਨੇ ਤੋੜਨਾ। ਜਿਹੜੇ ਆਪਣੇ ਨਸ਼ਾ ਵੇਚਣ ਵਾਲਿਆਂ ਤੋਂ ਪੈਸੇ ਲੈਂਦੇ ਆ, ਆਪਣੀ ਐਮਐਲਏ ਨੇ ਵੀ ਪੈਸੇ ਲਏ ਇਹਨੇ, ਤੁਹਾਨੂੰ ਪਤਾ ਹੀ ਆ, 40 ਲੱਖ ਰੁਪਈਆ ਲਿਆ, ਫਿਰ ਇਹਨੂੰ 25 ਲੱਖ ਮੋੜਨਾ ਪੈ ਗਿਆ। ਆਪਣੇ ਉਹ ਜਿਹੜਾ ਉੱਥੇ ਦਾ ਡੋਡਿਆਂ ਦਾ ਸੀਗਾ ਇੱਕ, ਫਿਲੌਰ ਥਾਣੇ 'ਚ ਫੜਿਆ, ਮੇਰੇ ਖਿਆਲ ਪਿੰਡ ਉਹਦਾ ਬੁਰਜ ਸੀਗਾ, ਬੁਰਜ ਹਸਨ ਦਾ। ਇਹ ਸਾਰਿਆਂ ਨੂੰ ਪਤਾ ਹੀ ਆ, ਸਾਰੀ ਪੁਲਿਸ ਨੂੰ ਪਤਾ, ਸਰਕਾਰ ਨੂੰ ਪਤਾ ਆ। ਪਰ ਤੁਸੀਂ ਜਿਹੜੇ ਤੁਹਾਡੇ ਆਗੂ ਆ, ਕਿਸੇ ਪਾਰਟੀ ਦਾ ਆਗੂ ਹੋਵੇ, ਜਿਹੜਾ ਨਸ਼ਿਆਂ 'ਚ ਇਨਵੋਲਵਡ ਆ, ਉਹਨੂੰ ਚੱਕ ਕੇ ਅੰਦਰ ਕਰੋ, ਉਹ ਤੇ ਸਖਤ ਕਾਰਵਾਈ ਕਰੋ, ਇੱਕ ਮਿਸਾਲ ਸੈੱਟ ਕਰੋ। ਫੇਰ ਤਾਂ ਲੋਕ ਤੁਹਾਡੇ ਤੇ ਯਕੀਨ ਕਰਨਗੇ, ਭਰੋਸਾ ਕਰਨਗੇ। ਜਿਹੜੇ ਪੁਲਿਸ ਵਾਲੇ ਇਨਵੋਲਵਡ ਆ, ਸਭ ਤੋਂ ਵੱਡਾ ਰੋਲ ਪੁਲਿਸ ਦਾ ਆ। ਠੀਕ ਆ, ਸਾਰੀ ਪੁਲਿਸ ਮਾੜੀ ਨਹੀਂ ਹੈਗੀ, ਪੁਲਿਸ ਵਾਲੇ ਚੰਗੇ ਵੀ ਬਹੁਤ ਨੇ, ਨੇਕ ਵੀ ਬੜੇ ਨੇ, ਪਰ ਜਿਹੜੀਆਂ ਕਾਲੀਆਂ ਭੇਡਾਂ ਆ, ਉਹਨਾਂ ਨੂੰ ਕਿਹਨੇ ਆਪਣੇ ਟਾਰਗੇਟ ਕਰਨਾ, ਕਿਹਨੇ ਉਹਨਾਂ ਨੂੰ ਆਪਣੇ ਨਸ਼ਰ ਕਰਨਾ ਤੇ ਕਿਹਨੇ ਕਾਰਵਾਈ ਕਰਨੀ ਆ? ਇਹ ਕਾਲੀਆਂ ਭੇਡਾਂ ਦੀ ਤੇ ਕਾਰਵਾਈ ਸਰਕਾਰ ਨੇ ਕਰਨੀ ਆ। ਸਰਕਾਰ ਕੱਢੇ ਉਹਨਾਂ ਨੂੰ, ਕਾਲੀਆਂ ਭੇਡਾਂ ਨੂੰ, ਜਿਹੜੇ ਪੁਲਿਸ ਵਾਲੇ ਨੇ। ਤੇ ਇਹ ਹੁਣ ਤੱਕ 3 ਸਾਲਾਂ ਤੱਕ ਇਹਨਾਂ ਸਾਰੇ ਜਿਹੜੇ ਆਪਣੇ ਖੇਤਰ ਤੁਹਾਡੇ ਸਾਹਮਣੇ ਲੈ ਕੇ ਆਏ ਆ, ਇਹਨਾਂ ਤੇ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਜਿਹੜੀ ਲੋਕਲ ਐਮਐਲਏ ਆ, ਉਹਦਾ ਕਰਪਸ਼ਨ ਵਿੱਚ ਪੂਰਾ ਉਹਦਾ ਹੱਥ ਵੀ ਹੈਗਾ, ਹਿੱਸਾ ਵੀ ਹੈਗਾ ਆ। ਸ਼ਰੇਆਮ ਪੈਸੇ ਹਰ ਕੰਮ ਚੋਂ ਲੋਕਲ ਐਮਐਲਏ ਮੰਗਦੀ ਆ, ਲੈਂਦੀ ਆ। ਮਾਈਨਿੰਗ 'ਚ ਉਹਦਾ ਪੂਰਾ ਹੱਥ ਆ। ਇਹ ਦੇਖੋ, ਸਰਕਾਰਾਂ ਬਦਲ ਜਾਣੀਆਂ ਆ, ਇਹ ਕੋਈ ਸਮਾਂ ਕਿਸੇ ਦਾ ਮਿੱਥ ਨਹੀਂਗਾ ਵੀ ਕਹਿਣ ਵੀ ਸਾਰਾ ਸਦਾ ਹੀ ਇੱਦਾਂ ਸੂਰਜ ਚੜ੍ਹਿਆ ਰਹਿਣਾ। ਇਹ ਸੂਰਜ ਡੁੱਬਣਾ ਵੀ ਹੈਗਾ ਆ ਤੇ ਉਦੋਂ ਪਤਾ ਲੱਗਣਾ। ਇਹ ਲੇਖੇ ਜੋਖੇ ਹੋਣਗੇ ਜ਼ਰੂਰ, ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹ ਸਾਹਮਣੇ ਆਉਣਗੀਆਂ। ਐਸੀ ਗੱਲ ਨਹੀਂ, ਅਸੀਂ ਪੂਰਾ ਹਰ ਗੱਲ ਤੇ ਧਿਆਨ ਨਾਲ ਵਾਚ ਕਰ ਰਹੇ ਹਾਂ। ਆਪੋਜੀਸ਼ਨ ਦਾ ਰੋਲ ਆ, ਆਪੋਜੀਸ਼ਨ ਦਾ ਫਰਜ਼ ਬਣਦਾ ਆ, ਆਪੋਜੀਸ਼ਨ ਨੇ ਸਰਕਾਰ ਦੀ ਹਰ ਗੱਲ ਤੇ ਨਿਗਰਾਨੀ ਕਰਨੀ ਆ। ਹੁਣ ਦੱਸੋ, ਸਰਦਾਰ ਪ੍ਰਤਾਪ ਸਿੰਘ ਬਾਜਵਾ ਆਪੋਜੀਸ਼ਨ ਦੇ ਲੀਡਰ ਆ ਤੇ ਉਹਨਾਂ ਤੇ ਪਰਚਾ ਕਰਤਾ। ਜੇ ਉਹਨਾਂ ਨੇ ਕਹਿਤਾ ਵੀ ਇਹ ਗ੍ਰਨੇਡ ਇੰਨੇ ਆ ਗਏ, ਇੰਨੇ ਚੱਲ ਗਏ, ਬਾਕੀ ਇਹ ਚੱਲੇ ਨਹੀਂ ਗਏ, ਠੀਕ ਹੈ, ਤੁਸੀਂ ਉਹਨਾਂ ਤੋਂ ਪੁੱਛਗਿੱਛ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਆਪਣੇ ਜਿਹੜੇ ਸੋਰਸ ਉਹਨਾਂ ਦੇ ਆ, ਉਹਨਾਂ ਬਾਰੇ ਜਾਣਕਾਰੀ ਲੈ ਸਕਦੇ ਹੋ, ਉਹਨਾਂ ਨੂੰ ਕੋਲੈਬੋਰੇਟ ਕਰ ਸਕਦੇ ਹੋ ਆਪਣੀ ਇੰਟੈਲੀਜੈਂਸ ਦੇ ਨਾਲ, ਜਿਹੜੀ ਪੰਜਾਬ ਦੀ ਇੰਟੈਲੀਜੈਂਸ ਆ, ਪੰਜਾਬ ਪੁਲਿਸ ਦੀ ਜਿਹੜੀ ਹੈਗੀ ਆ ਇੰਟੈਲੀਜੈਂਸ। ਲੇਕਿਨ ਤੁਸੀਂ ਇਹ ਦੱਸੋ, ਇਹ ਪੰਜਾਬ ਨੂੰ ਆਪਾਂ ਪੁਲਿਸ ਸਟੇਟ ਬਣਾਉਣਾ ਆ? ਇਹ ਕੋਈ ਇੱਥੇ ਪੁਲਿਸ ਦਾ ਰਾਜ ਆ? ਇਹ ਲੋਕਤੰਤਰ ਆ, ਹਰ ਵਿਅਕਤੀ ਨੂੰ ਖੁੱਲ੍ਹ ਆ।
ਫਰੀਡਮ ਹੈ ਸਾਨੂੰ, ਅਸੀਂ ਆਪਣੇ ਆਜ਼ਾਦ ਦੇਸ਼ ਦੇ ਨਾਗਰਿਕ ਹਾਂ, ਅਸੀਂ ਜੋ ਮਰਜ਼ੀ ਆਪਣੇ ਸਾਡੇ ਮਨ ਦੀ ਭਾਵਨਾ ਆ, ਅਸੀਂ ਲੋਕਾਂ ਨਾਲ ਸ਼ੇਅਰ ਕਰ ਸਕਦੇ ਹਾਂ। ਜੇ ਸਰਕਾਰ ਨੂੰ ਤਕਲੀਫ ਆ, ਲੇਕਿਨ ਉੱਤੇ ਪਰਚਾ ਕਰਨਾ ਨਹੀਂ ਸੀ ਬਣਦਾ। ਉੱਦਾਂ ਉਹਦੇ ਹੋਰ ਤਰੀਕਿਆਂ ਨਾਲ ਉਹਨਾਂ ਤੋਂ ਉਹਨਾਂ ਦੇ ਜਿਹੜੇ ਸਰੋਤ ਨੇ ਜਾਂ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਸੀ, ਉਹ ਆਪਣੇ ਲਈ ਜਾ ਸਕਦੀ ਸੀ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ, because ਹੈਗੀ ਲੀਡਰ ਆਫ ਆਪੋਜੀਸ਼ਨ ਦੀ। ਇੱਥੇ ਕਿੰਨੇ ਪਰਚੇ ਹੋਏ ਆ ਆਪਣੇ ਪਿੰਡਾਂ ਵਿੱਚ? ਹੁਣ ਅਸੀਂ ਤਾਂ ਜਦੋਂ ਮੌਕਾ ਆਇਆ, ਤੁਹਾਨੂੰ ਸਾਰਾ ਆਪਣੇ ਚਿੱਠਾ ਬਣਾ ਕੇ ਦੇਵਾਂਗੇ ਵੀ ਕਿਹਦੇ ਕਿਹਦੇ ਤੇ ਨਜਾਇਜ਼ ਪਰਚਾ ਹੋਇਆ, ਕਿਵੇਂ ਇਹ ਜਿਹੜੀ ਐਮਐਲਏ ਆ ਈਰਖਾ ਦੇ ਨਾਲ। ਹੁਣ ਆਪਣੇ ਡਿਵੈਲਪਮੈਂਟ ਦੀ ਗੱਲ ਕਰਦਾ ਮੈਂ, ਲਾਸਟ ਪੁਆਇੰਟ ਕਹਿ ਲਓ, ਪਿੰਡਾਂ 'ਚ ਪੈਸੇ ਪਏ ਨੇ, ਪੰਚਾਇਤਾਂ ਨੂੰ ਪੈਸੇ ਲਾਉਣ ਦੀ ਆਗਿਆ ਨਹੀਂ। ਦੱਸੋ, 3 ਸਾਲ ਹੋ ਗਏ ਆ, ਕੋਈ ਪਿੰਡ ਦੀ ਇਲੈਕਟਡ ਪੰਚਾਇਤ ਪਹਿਲਾਂ ਵੀ ਜਿਹੜੀ ਸੀਗੀਆਂ, ਹੁਣ ਵੀ ਜਿਹੜੀਆਂ ਬਣੀਆਂ, ਉਹਨਾਂ ਨੂੰ ਪੈਸੇ ਲਾਉਣ ਦੀ ਕੋਈ ਮਨਜ਼ੂਰੀ ਨਹੀਂ ਦਿੰਦਾ। ਸਾਰਾ ਜਿਹੜਾ ਆਪਣੇ ਰੂਰਲ ਡਿਵੈਲਪਮੈਂਟ ਮਹਿਕਮਾ ਆ, ਇਸ ਗੱਲ ਤੋਂ ਤੰਗ ਆ ਵੀ ਪੈਸੇ ਲੱਗ ਨਹੀਂ ਰਹੇ, ਕਿਸੇ ਪਿੰਡ ਦੀ ਡਿਵੈਲਪਮੈਂਟ ਨਹੀਂ ਹੋ ਰਹੀ। ਤੇ ਦੱਸੋ, ਇਹ ਲੋਕਤੰਤਰ ਆ ਵੀ ਨਹੀਂ ਪੈਸੇ ਲਾਉਣ ਦੇਣੇ? ਪੈਸੇ ਤੁਸੀਂ ਤਾਂ ਦਿੱਤੇ ਹੀ ਨਹੀਂ, ਤੁਹਾਡੇ ਵੱਲੋਂ ਤਾਂ ਕੋਈ ਪੈਸਾ ਆਇਆ ਹੀ ਨਹੀਂਗਾ। ਜਿਹੜਾ ਪੈਸਾ ਆਇਆ 3 ਸਾਲਾਂ 'ਚ, ਉਹ ਹੈਗਾ ਆ ਫਾਈਨੈਂਸ ਕਮਿਸ਼ਨ ਦਾ, ਜਾਂ ਜਿਹੜਾ ਪੈਸਾ ਕੋਈ ਹੋਰ ਕਿਸੇ ਪਾਸੇ ਤੋਂ ਆਉਂਦਾ ਆ, ਜਿਵੇਂ municipal committee Nakodar, municipal committee Nurmahal, ਨਗਰ ਪੰਚਾਇਤ ਬਿਲਗਾ, ਤਿੰਨ ਆਪਣੇ ਕੋਲ ਮਿਊਨਿਸਪੈਲਿਟੀਆਂ ਨੇ ਨਕੋਦਰ ਇਲਾਕੇ 'ਚ। ਦੱਸੋ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਕਿੰਨੀ ਗ੍ਰਾਂਟ ਲਿਆ ਕੇ ਦਿੱਤੀ ਹੈ ਜੀ? ਮੇਰਾ ਖਿਆਲ ਕਰੋੜ ਤੋਂ ਵੀ ਥੱਲੇ ਆ, 60-70 ਲੱਖ ਹੋਣੀ ਆ, ਜਿਹੜੀ 3 ਸਾਲਾਂ 'ਚ ਪੰਜਾਬ ਸਰਕਾਰ ਨੇ ਮਿਊਨਿਸਪਲ ਕਮੇਟੀ ਨਕੋਦਰ ਨੂੰ ਲਿਆ ਕੇ ਦਿੱਤੀ ਗ੍ਰਾਂਟ। ਤੇ ਪਿਛਲਾ ਰਿਕਾਰਡ ਦੇਖ ਲਿਓ, ਅਕਾਲੀ ਦਲ ਦਾ ਦੇਖ ਲਿਓ, ਬੀਜੇਪੀ ਦਾ ਤੇ ਕਾਂਗਰਸ ਦਾ ਦੇਖ ਲਿਓ, ਕਿੰਨੇ ਪੈਸੇ ਆਏ ਆ ਉਹਨਾਂ ਆਪਣੇ ਪਿਛਲੇ 5-5 ਸਾਲਾਂ 'ਚ। ਤੇ ਇਹ ਜਿਹੜੇ ਪੈਸੇ ਆ ਰਹੇ ਆ, ਉਹ ਵੀ ਜ਼ਿਆਦਾਤਰ ਫਾਈਨੈਂਸ ਕਮਿਸ਼ਨ ਦੇ ਜਾਂ ਜਿਹੜਾ ਵੈਟ ਦਾ ਇਹਨਾਂ ਨੂੰ ਆਪਣੇ ਕਮੇਟੀ ਨੂੰ ਆਉਂਦਾ ਵੈਟ ਦਾ ਸ਼ੇਅਰ, ਉਹ ਫੰਡ ਆਉਂਦੇ, ਉਹੀ ਪੈਸੇ ਆਉਂਦੇ ਆ। ਤੇ ਕੋਈ ਪੈਸਾ ਇਹ ਜਿਹੜੀ ਐਮਐਲਏ ਆ, ਕੋਈ ਪੈਸਾ ਉਹ ਵੀ ਨਹੀਂ ਲਾਉਣ ਦੇ ਰਹੀ। ਜੇ ਮਤਾ ਪਾਉਂਦੇ ਆ, ਉਹ ਕਹਿੰਦੀ ਨਹੀਂ, ਜਿਹੜੇ ਮਤੇ ਮੈਂ ਆਪਣੇ ਪਵਾਉਣੇ ਉਹੀ ਪੈਣਗੇ। ਐਮਐਲਏ ਦਾ ਕੋਈ ਫਰਜ਼ ਬਣਦਾ ਆ? ਤੂੰ ਈਰਖਾ ਨਾਲ, ਤੂੰ ਆਪਣੇ ਹਉਮੈ ਨਾਲ, ਆਪਣੇ ਹੰਕਾਰ ਦੇ ਨਾਲ ਤੁਸੀਂ ਜਿਹੜੀਆਂ ਇਲੈਕਟਿਡ ਬਾਡੀਜ਼ ਆ, ਮਿਊਨਿਸਪਲ ਕਮੇਟੀਜ਼ ਆ, ਗ੍ਰਾਮ ਪੰਚਾਇਤ ਨੇ, ਤੁਸੀਂ ਉਹਨਾਂ ਨੂੰ ਚੱਲਣ ਨਹੀਂ ਦਿੰਦੇ। ਦੱਸੋ ਫਿਰ ਇਹ ਲੋਕਤੰਤਰ ਦਾ ਕੋਈ ਲੋਕਾਂ ਨੂੰ ਕੀ ਫਾਇਦਾ ਹੋਇਆ? ਇਹ ਜਿਹੜਾ ਜਮਹੂਰੀਅਤ ਦਾ ਆਪਣੇ ਹੈਗਾ ਢੰਗ ਤਰੀਕਾ, ਉਹ ਲਾਗੂ ਹੋ ਰਿਹਾ? ਇਹ ਤਾਂ ਸਾਰੀਆਂ ਗੱਲਾਂ ਗੈਰ ਜਮਹੂਰੀਅਤ।